ਆਮ ਆਦਮੀ ਪਾਰਟੀ ਦੀ ਜਲੰਧਰ ਉਪ ਚੋਣ ਦੇ ਵਿੱਚ ਵੱਡੀ ਜਿੱਤ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਿਸ਼ਾਨੇ ਉੱਤੇ ਆ ਗਏ ਨੇ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ। ਦੋਵਾਂ ਨੇ ਆਮ ਆਦਮੀ ਪਾਰਟੀ ਨੂੰ ਧੋਖਾ ਦਿੱਤਾ। ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲ ਕੇ ਭਾਜਪਾ ਵਿੱਚ ਸ਼ਾਮਲ ਹੋਏ, ਜਿਸ ਤੋਂ ਬਾਅਦ ਹੁਣ ਹਾਰ ਹੋ ਗਈ ਹੈ ਦੋਵਾਂ ਦੀ। ਇੱਕ ਲੋਕ ਸਭਾ ਚੋਣ ਹਾਰ ਗਿਆ ਤੇ ਦੂਜਾ ਵਿਧਾਨ ਸਭਾ ਦੀ ਉਪ ਚੋਣ ਹਾਰ ਗਿਆ। ਦੋਵਾਂ ਦੇ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਦੋਵਾਂ ਦੇ ਉੱਤੇ ਜੋ ਚਸਕੇ ਲਏ ਨੇ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਦੋਵਾਂ ਦੀ ਫੋਟੋ ਵੀ ਸਾਂਝੀ ਕੀਤੀ ਗਈ ਹੈ ਤੇ ਲਿਖਿਆ ਗਿਆ ਹੈ, ਅਸੀਂ ਇਹਨਾਂ ਦੋ ਭਰਾਵਾਂ ਤੋਂ ਕੀ ਸਬਕ ਸਿੱਖੀਏ, ਜਿਨ੍ਹਾਂ ਨੇ ਆਪ ਨੂੰ ਧੋਖਾ ਦਿੱਤਾ, ਉਹਨਾਂ ਦੀ ਰਾਜਨੀਤੀ ਖਤਮ ਹੋ ਗਈ ਹੈ। ਇੱਕ ਸੁਸ਼ੀਲ ਰਿੰਕੂ ਹੈ ਤੇ ਜੋ ਆਪ ਦਾ ਸੰਸਦ ਮੈਂਬਰ ਸੀ, ਦੂਸਰਾ ਸ਼ੀਤਲ ਅੰਗੁਰਾਲ ਹੈ ਜੋ ਆਪ ਦਾ ਵਿਧਾਇਕ ਸੀ। ਦੋਵਾਂ ਨੇ ਭਾਜਪਾ ਵਿੱਚ ਸ਼ਾਮਲ ਹੋ ਕੇ ਪਾਰਟੀ ਅਤੇ ਇਸ ਦੇ ਆਗੂਆਂ ਨੂੰ ਗਾਲਾਂ ਕੱਢੀਆਂ, ਹੁਣ ਦੋਵੇਂ ਹੀ ਹਾਰੇ ਹਨ। ਇਹ ਗੱਲ ਆਖੀ ਗਈ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦੇ ਵੱਲੋਂ। ਉਹਨਾਂ ਨੇ ਸਿੱਧੇ ਤੌਰ ਤੇ ਦੋਵਾਂ ਦਾ ਮਜ਼ਾਕ ਉਡਾ ਦਿੱਤਾ ਹੈ ਅਤੇ ਲੋਕਾਂ ਨੂੰ ਸਿੱਖਿਆ ਲੈਣ ਦੀ ਗੱਲ ਆਖੀ ਹੈ ਕਿ ਇਹਨਾਂ ਤੋਂ ਸਿੱਖੋ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਧੋਖਾ ਨਹੀਂ ਦੇਣਾ, ਕਿਉਂਕਿ ਦੋਵਾਂ ਨੇ ਆਮ ਆਦਮੀ ਪਾਰਟੀ ਨੂੰ ਧੋਖਾ ਦੇ ਕੇ ਭਾਜਪਾ ਵਿੱਚ ਸ਼ਮੂਲੀਅਤ ਕੀਤੀ। ਦੋਵੇਂ ਚੋਣ ਲੜੇ ਪਰ ਦੋਵੇਂ ਹਾਰ ਗਏ। ਇੱਕ ਲੋਕ ਸਭਾ ਦੀ ਚੋਣ ਹਾਰ ਗਿਆ ਤੇ ਦੂਜਾ ਵਿਧਾਨ ਸਭਾ ਦੀ। ਤਾਂ ਇਹਨਾਂ ਦੋਵਾਂ ਦੇ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਹੋਰ ਲੋਕਾਂ ਨੂੰ ਅਪੀਲ ਕੀਤੀ ਹੈ, ਉਹਨਾਂ ਨੂੰ ਨਸੀਹਤ ਦਿੱਤੀ ਹੈ ਕਿ ਤੁਸੀਂ ਅਜਿਹਾ ਨਾ ਕਰਿਓ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀ। ਵਿਰੋਧੀ ਪਾਰਟੀਆਂ ਜਿਹੜੀਆਂ ਉਹ ਸਵਾਲ ਚੁੱਕ ਰਹੀਆਂ ਸੀ, ਨਿਸ਼ਾਨੇ ਲਾ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ 'ਚ ਜੇਕਰ ਹਾਰ ਜਾਂਦੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕ ਭਾਜਪਾ ਵਿੱਚ ਸ਼ਾਮਲ ਹੋ ਜਾਣਗੇ। ਪਰ ਜੋ ਵਿਧਾਇਕ ਗਿਆ ਸੀ ਅਤੇ ਜੋ ਉਮੀਦਵਾਰ ਗਿਆ ਸੀ, ਉਹ ਦੋਵੇਂ ਹਾਰ ਗਏ ਅਤੇ ਦੋਵਾਂ ਦੇ ਵੱਲੋਂ ਹੁਣ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਨਾਲ ਭੰਡਿਆ ਗਿਆ ਸੀ, ਉਸ ਦਾ ਨਤੀਜਾ ਉਹਨਾਂ ਨੂੰ ਦਿਖ ਗਿਆ ਕਿਵੇਂ ਉਹਨਾਂ ਦੀ ਕਰਾਰੀ ਹਾਰ ਜਲੰਧਰ ਲੋਕ ਸਭਾ ਚੋਣ ਜਲੰਧਰ ਵੈਸਟ ਦੀ ਉਪ ਚੋਣ ਦੇ ਵਿੱਚ ਹੋਈ ਹੈ। ਤਾਂ ਇਸ ਤੋਂ ਬਾਅਦ ਸੰਜੇ ਸਿੰਘ ਦੇ ਵੱਲੋਂ ਇਹ ਟਵੀਟ ਕਰਕੇ ਇਹਨਾਂ ਦਾ ਇੱਕ ਤਰੀਕੇ ਨਾਲ ਮਜ਼ਾਕ ਉਡਾਇਆ ਗਿਆ ਹੈ। ਤੁਹਾਨੂੰ ਸੰਜੇ ਸਿੰਘ ਦਾ ਇਹ ਬਿਆਨ ਕਿਵੇਂ ਲੱਗਿਆ? ਕੀ ਉਹਨਾਂ ਦੇ ਗੱਲ ਦੇ ਵਿੱਚ ਕੋਈ ਦਮ ਤੁਹਾਨੂੰ ਲੱਗਿਆ ਕਿ ਇਹਨਾਂ ਨੇ ਜਿਵੇਂ ਆਮ ਆਦਮੀ ਪਾਰਟੀ ਨੂੰ ਧੋਖਾ ਦਿੱਤਾ ਸੀ, ਹੁਣ ਦੋਵਾਂ ਦੀ ਰਾਜਨੀਤੀ ਖਤਮ ਹੋ ਗਈ ਹੈ? ਦੋਵਾਂ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਭੰਡਿਆ ਸੀ ਤੇ ਹੁਣ ਦੋਵੇਂ ਖਤਮ ਹੋ ਕੇ ਇੱਕ ਪਾਸੇ ਲੱਗ ਚੁੱਕੇ ਨੇ। ਆਪਣੀ ਰਾਏ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਕਾਰਨਰ ਟਾਕਸ ਤੇ punjabinews ਕਾਰਨਰ ਦੇ ਨਾਲ।